ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਉਹਨਾਂ ਦੀ ਹਿਸਟਰੀ ਹੈ, ਸਾਨੂੰ ਕੇਵਲ ਤੇ ਕੇਵਲ ਦਸਮ ਪਾਤਸ਼ਾਹ ਦੀ ਕਲਮ ਤੋਂ ਮਿਲਦੀ ਹੈ। ਕਿਸੇ ਹੋਰ ਇਤਿਹਾਸਕਾਰ ਨੇ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਨਹੀਂ ਲਿਖਿਆ। ਖਾਸ ਕਰਕੇ ਔਰੰਗਜ਼ੇਬ ਦੇ ਸਮਕਾਲੀਆਂ ਨੇ, ਗੁਰੂ ਘਰ ਦੇ ਵਿਰੋਧੀਆਂ ਨੇ, ਫਾਰਸੀ ਤੇ ਅਰਬੀ ਦੇ ਲਿਖਾਰੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਨਹੀਂ ਲਿਖਿਆ, ਕਿਉਂਕਿ ਉਹ ਮਹਿਸੂਸ ਕਰਦੇ ਸਨ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਜ਼ਿਕਰ ਹੋਊਗਾ, ਉਦੋਂ ਔਰੰਗਜ਼ੇਬ ਤੇ ਚਿੱਕੜ ਸੁੱਟਿਆ ਜਾਊ, ਉਦੋਂ ਸਿਰ ਉਹਦੇ ਸਿਰ ਤੇ ਸੁਆਹ ਪਊਗੀ। ਤੂੰ ਸਾਡੇ ਹਿੰਦੁਸਤਾਨ ਦਾ ਬਾਦਸ਼ਾਹ ਹੈ, ਉਸ ਨੂੰ ਅਸੀਂ ਬਾਦਸ਼ਾਹ ਸਲਾਮਤ ਕਰਕੇ ਬੁਲਾਉਂਦੇ ਹਾਂ। ਇਸ ਕਰਕੇ ਇੱਕ ਫਕੀਰ ਦੀ ਉਦੋਂ ਮੌਤ ਹੋਈ ਸੀ, ਜਿਹਨੂੰ ਇੱਕ ਫਕੀਰ ਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹਦਾ ਜ਼ਿਕਰ ਹੈ। ਗੁਰੂ ਸਾਹਿਬ ਨੂੰ ਜਦੋਂ ਸ਼ਹੀਦ ਕੀਤਾ, ਉਹ ਤੋਂ ਬਾਅਦ ਇੱਕ ਸਿੱਖ ਨੇ ਗੁੱਸੇ ਵਿੱਚ ਆ ਕੇ, ਔਰੰਗਜ਼ੇਬ ਜਦੋਂ ਜਾਮਾ ਮਸਜਿਦ ਦੇ ਵਿੱਚ ਜਾ ਰਿਹਾ ਸੀ ਜਲੂਸ ਦੀ ਸ਼ਕਲ 'ਚ ਨਮਾਜ਼ ਪੜ੍ਹਨ ਲਈ, ਉਦੋਂ ਇੱਕ ਸਿੱਖ ਨੇ ਗੁੱਸੇ ਵਿੱਚ ਆ ਕੇ ਉਹਦੇ ਇੱਟ ਮਾਰੀ। ਉਹ ਬਚ ਗਿਆ, ਉਹਦੇ ਵੱਜੀ ਨਹੀਂ, ਪਰ ਉਹ ਸਿੱਖ ਨੂੰ ਕਤਲ ਕੀਤਾ ਗਿਆ। ਉਹਦਾ ਵੀ ਜ਼ਿਕਰ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਜ਼ਿਕਰ ਨਹੀਂ। ਤੋ ਸਾਨੂੰ ਸਾਡੀ ਹਿਸਟਰੀ ਦੇ ਵਿੱਚ ਅਸੀਂ ਸਿੱਖ ਇਤਿਹਾਸ, ਗੁਰ ਇਤਿਹਾਸ ਪੜ੍ਹਦੇ ਹਾਂ ਤੇ ਉਹ ਸਾਨੂੰ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਨੇ ਲਿਖ ਕੇ ਦਿੱਤਾ, ਜਿਹੜੇ ਮੀਰਾਂ ਕੋਟੀਏ ਮਹਿਤਾਬ ਸਿੰਘ ਦੇ ਪੋਤਰੇ ਸਨ, ਜਾਂ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ, ਜਿਹੜੇ ਭਾਈ ਮਨੀ ਸਿੰਘ ਜੀ ਦੀ ਵੰਸ਼ ਵਿੱਚੋਂ ਸਨ, ਜਾਂ ਫਿਰ ਕਵੀ ਸੰਤੋਖ ਸਿੰਘ ਹੋਣਾਂ ਨੇ ਲਿਖਿਆ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਹਿਸਟਰੀ ਜਿਹੜੀ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖੀ ਹੈ। ਗੁਰੂ ਸਾਹਿਬ ਜੀ ਨੇ ਆਪਣੀ ਆਤਮ ਕਥਾ ਦੇ ਵਿੱਚ ਜੋ ਕੁਝ ਲਿਖਿਆ, ਉਹਦੇ ਵਿੱਚ ਹੀ ਸਾਨੂੰ ਜ਼ਿਕਰ ਮਿਲਦਾ ਹੈ। ਠੀਕਰ ਫੋਰ ਦਲੀਸ ਪਰ ਪ੍ਰਭ ਪਰ ਕੀਆ ਪਿਆਨ, ਤੇਗ ਬਹਾਦਰ ਕੀ ਸਰਿਆ ਕੀ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਕ, ਹੈ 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 ਸਭ ਜਗ ਭਇਓ ਜੈ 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 ਸਰਲੋਕ। ਗੁਰੂ ਸਾਹਿਬ ਕਹਿੰਦੇ ਨੇ, ਸਾਧ ਅਨਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦੇ ਦਿੱਤਾ, ਸਿਦਕ ਨਹੀਂ ਦਿੱਤਾ। ਤਿਲਕ ਜੰਗੂ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਕਲਯੁਗ ਦਾ ਜਦੋਂ ਪੂਰਾ ਪ੍ਰਭਾਵ ਸੀ, ਉਦੋਂ ਇਹ ਸਾਕਾ ਹੋਇਆ। ਸਾਨੂੰ ਅੱਜ ਅਸੀਂ ਬਹੁਤ ਸਾਡੇ ਵਿਦਵਾਨ ਵੀ ਗੱਲਾਂ ਕਰਦੇ ਨੇ, ਸਾਡੀ ਰਾਜਨੀਤੀ ਤੇ ਧਰਮ ਇੱਕ ਹੈ। ਸਾਡੇ ਕੋਲ ਤੇ ਰਾਜਨੀਤੀ ਰਾਜਨੀਤੀ ਰਹਿ ਗਈ, ਉਹ ਵੀ ਔਰੰਗਜ਼ੇਬ ਵਾਲੀ, ਧਰਮ ਤੇ ਹੈ ਹੀ ਨਹੀਂ। ਕਿਸੇ ਆਗੂ ਕੋਲ ਧਰਮ ਨਹੀਂ, ਉਹਦੀ ਰਾਜਨੀਤੀ ਕੀ ਹੋਣੀ?
ਆਗੂ ਧਰਮੀ ਹੋਣ, ਫਿਰ ਰਾਜਨੀਤੀ ਪ੍ਰਮਾਤਮਾ ਵਾਲੀ ਹੁੰਦੀ ਹੈ, ਕਿਉਂਕਿ ਸਾਡਾ ਪਾਤਸ਼ਾਹ ਸੱਚਾ ਪਾਤਸ਼ਾਹ ਅਕਾਲ ਪੁਰਖ ਹੈ, ਉਹ ਸਾਡਾ ਮੀਰ ਹੈ। ਉਸ ਨੂੰ ਹੀ ਗੁਰੂ ਨਾਨਕ ਸਾਹਿਬ ਨੇ ਮੀਰ ਕਹਿ ਕੇ ਬੁਲਾਇਆ। ਉਹਦਾ ਪੈਗਾਮ ਉਹਦੀ ਉੱਮਤ ਤੱਕ ਪੁੱਜਦਾ ਕਰਨ ਵਾਲਾ ਪੈਗੰਬਰ ਪੀਰ ਉਹ ਸਾਡੇ ਗੁਰੂ ਸਾਹਿਬ। ਤੇ ਜੇ ਅਸੀਂ ਰਾਜਨੀਤੀ ਮੰਨੀਏ, ਧਰਮ ਮੰਨੀਏ, ਤੇ ਉਹ ਗੁਰੂ ਸਾਹਿਬ ਦੇ ਪੱਲੇ ਧਰਮ ਆਉਂਦਾ ਤੇ ਰਾਜਨੀਤੀ ਅਕਾਲ ਪੁਰਖ ਦੇ ਥੱਲੇ ਆਉਂਦੀ ਹੈ। ਪਰ ਜੇ ਅਸੀਂ ਅੱਜ ਵਿਚਾਰੀਏ ਤੇ ਫਿਰ ਅਕਾਲ ਅਕਾਲ ਪੁਰਖ ਤੋਂ, ਗੁਰੂ ਸਾਹਿਬ ਤੋਂ ਅਕਾਲ ਪੁਰਖ ਥੱਲੇ ਹੋ ਗਏ। ਅਸਲ 'ਚ ਗੱਲ ਇਹ ਹੈ ਕਿ ਇੱਕ ਰਾਜਨੀਤੀ ਸੀ ਔਰੰਗਜ਼ੇਬ ਦੀ, ਇੱਕ ਰਾਜਨੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ, ਇੱਕ ਰਾਜਨੀਤੀ ਸੀ ਜਹਾਂਗੀਰ ਦੀ, ਇੱਕ ਰਾਜਨੀਤੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਇੱਕ ਰਾਜਨੀਤੀ ਦਸਮ ਪਾਤਸ਼ਾਹ ਦੀ, ਇੱਕ ਰਾਜਨੀਤੀ ਔਰੰਗਜ਼ੇਬ ਦੀ। ਇਹਨਾਂ ਦੋਵਾਂ ਚੋਂ ਜਿਹਦੀ ਜਿੱਤ ਹੋਈ ਉਹ ਅਕਾਲ ਪੁਰਖ ਦੀ ਰਾਜਨੀਤੀ ਹੈ, ਦੂਸਰੀ ਝੂਠੀ ਪਾਤਸ਼ਾਹੀ। ਇਹ ਇਹ ਕੂੜੀ ਪਾਤਸ਼ਾਹੀ ਜਿਸ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਇਹ ਭੂਪਤ ਰਾਜੇ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਇਹ ਦੁਨੀਆ ਦੇ ਰਾਜੇ ਕਿੱਥੇ ਸਾਡੇ ਧਰਮ ਦੇ ਵਿੱਚ ਅਸੀਂ ਦੇਖਦੇ ਹਾਂ ਪੁਰਾਤਨ ਸਮੇਂ ਤੋਂ ਹਿੰਦੂ ਸਮਾਜ ਤੇ ਕੋਈ ਕਹਿਰ ਆਇਆ, ਪ੍ਰੋਬਲਮ ਆਈ, ਉਹਨਾਂ ਨੇ ਗਊ ਦੀ ਹੱਤਿਆ ਕਰਤੀ, ਗਊ ਦੀ ਕੁਰਬਾਨੀ ਦੇ ਦਿੱਤੀ, ਘੋੜੇ ਦੀ ਦੇ ਦਿੱਤੀ, ਸੱਪ ਦੀ ਦੇ ਦਿੱਤੀ। ਜੇ ਮੁਸਲਮਾਨਾਂ ਤੇ ਆਇਆ ਉਹਨਾਂ ਬੱਕਰੀ ਦੀ ਦੇ ਦਿੱਤੀ, ਬਕਰੀਦ ਮਨਾ ਲਈ। ਸਾਡੀ ਰਾਜਨੀਤੀ ਇਹ ਕਹਿੰਦੀ ਹੈ ਕਿ ਜਦੋਂ ਕੌਮ ਤੇ ਬਿਪਤਾ ਆਵੇ, ਧਰਮ ਤੇ ਬਿਪਤਾ ਆਵੇ, ਤੇ ਪਸ਼ੂਆਂ ਦੀ ਕੁਰਬਾਨੀ ਦੇਣੀ ਉੱਤਮ ਕੁਰਬਾਨੀ ਨਹੀਂ, ਬਲਕਿ ਆਪਣੇ ਸਰੀਰ ਦਾ ਦਾਨ ਦੇਣਾ ਉੱਤਮ ਕੁਰਬਾਨੀ, ਜਿਹੜੀ ਗੁਰੂ ਅਰਜਨ ਦੇਵ ਜੀ ਨੇ ਦੇ ਕੇ ਸਾਨੂੰ ਰਾਹ ਦਿਖਾਇਆ, ਸ਼ਹੀਦਾਂ ਦੀ ਪੈੜ ਪਾਈ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸਰੀਰ ਦਾ ਦਾਨ ਦੇ ਕੇ ਕਸ਼ਟ ਨਿਵਾਰੇ। ਅੱਜ ਕੋਈ ਧਰਮ ਜਿਉਂਦਾ ਹੈ, ਬੇਸ਼ੱਕ ਉਹ ਸਾਡੀ ਪਰਵਾਹ ਨਾ ਕਰਨ, ਸਾਨੂੰ ਇਹ ਸਾਨੂੰ ਇੱਜ਼ਤ ਨਾ ਦੇਣ, ਪਰ ਉਹਨਾਂ ਦੀ ਹੋਂਦ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਕਰਕੇ। ਚੰਗੇ ਕਸ਼ਮੀਰੀ ਅੱਜ ਵੀ ਇੱਜ਼ਤ ਕਰਦੇ ਨੇ, ਚੰਗੇ ਹਿੰਦੂ ਅੱਜ ਵੀ ਇੱਜ਼ਤ ਕਰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੀ ਨੀਤੀ ਦੀ। ਪਰ ਜਿਹੜੇ ਫਿਰਕਾ ਪ੍ਰਸਤ ਨੇ ਉਹਨਾਂ ਨੇ ਜ਼ਹਿਰ ਹੀ ਪਹਿਲਾਂ ਘੋਲਿਆ, ਜ਼ਹਿਰ ਹੀ ਅੱਜ ਘੋਲਣਗੇ, ਸਾਨੂੰ ਉਹਨਾਂ ਦੀ ਪਰਵਾਹ ਨਹੀਂ। ਪਰ ਅਸੀਂ ਗੁਰੂ ਆਸ਼ੇ ਅਨੁਸਾਰ ਆਪਣੀ ਜੀਵਨ ਬਤੀਤ ਕਰਨੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਰਾਜਨੀਤੀ ਸੀ ਉਹ ਉਹ ਤੇ ਦੂਸਰਾ ਧਰਮ ਬਚਾਉਣ ਗਏ, ਪਰ ਉਹਨਾਂ ਨੂੰ ਇਹ ਹੁਕਮ ਮਿਲਦਾ ਰਿਹਾ ਕਿ ਤੁਸੀਂ ਆਪਣਾ ਧਰਮ ਤਬਦੀਲ ਕਰੋ। ਗੁਰੂ ਸਾਹਿਬ ਕਹਿੰਦੇ ਇਦਾਂ ਨਹੀਂ ਹੋ ਸਕਦਾ। ਤੂੰ ਆਪਣਾ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪਿਆਰੇ ਜਿਹੜੇ ਸੇਵਕ ਸੀਗੇ, ਚਰਨ ਸੇਵਕ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਨੂੰ ਸ਼ਹੀਦ ਹੁੰਦਿਆਂ ਦੇਖਿਆ।
ਉਹਨਾਂ ਨੇ ਉਹਨਾਂ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਡੋਲੇ ਨਹੀਂ, ਬਲਕਿ ਅਕਾਲ ਪੁਰਖ ਦੇ ਵਿੱਚ ਲੀਨ ਰਹੇ। ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਆਏ। ਕੇਵਲ ਸੰਸਾਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਹੀ ਹਨ ਜਿਨ੍ਹਾਂ ਦਾ ਇੱਕ ਸਰੀਰ ਦਾ ਅੰਗੀਠਾ ਦਿੱਲੀ ਵਿੱਚ ਹੈ, ਰਕਾਬਗੰਜ ਨਾਂ ਹੈ, ਇੱਕ ਸੀਸਗੰਜ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਸੀਸ ਦਾ ਸੰਸਕਾਰ ਹੋਇਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ ਲੈ ਕੇ ਆਏ। ਭਾਈ ਜੈਤਾ ਜੀ ਬਹੁਤ ਵੱਡੇ ਧਰਮਵੀਰ, ਗੁਰੂ ਤੇਗ ਬਹਾਦਰ ਸਾਹਿਬ ਦੇ ਅਨੰਤ ਸੇਵਕ ਤੇ ਚਮਕੌਰ ਦੀ ਗੜੀ ਦੇ ਆਖਰੀ ਸ਼ਹੀਦ। ਅੰਤ ਅਕੇਲਾ ਗੜੀ ਮੈਂ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਏ ਹੋ ਸੰਗਦੀਨ। ਉਹ ਭਾਈ ਜੈਤਾ ਜੀ ਨੇ ਸੀਸ ਲੈ ਕੇ ਆਏ, ਰੰਗਰੇਟਾ ਗੁਰੂ ਕੇ ਗੁਰੂ ਕਾ ਬੇਟਾ ਦੇ ਵਰ ਪ੍ਰਾਪਤ ਕੀਤੇ ਅਤੇ ਸਾਨੂੰ ਬਹੁਤ ਵੱਡੀ ਹਿਸਟਰੀ ਦਿੱਤੀ ਮਾਣ ਕਰਨ ਵਾਲੀ। ਉਹਨਾਂ ਲੀਹਾਂ ਤੇ ਚੱਲ ਕੇ ਉਹਨਾਂ ਦੇ ਪੋਤਰੇ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਨੌ ਸਾਲ ਤੇ ਸੱਤ ਸਾਲ ਦੇ, ਉਹ ਜਦੋਂ ਸੂਬੇ ਸਰਹੰਦ ਨੇ ਨੀਹਾਂ 'ਚ ਚਿਣੇ, ਨੀਹਾਂ ਡਿੱਗ ਪਈਆਂ, ਫਟ ਪਈਆਂ, ਜਲਜ਼ਲਾ ਆਇਆ, ਬੇਹੋਸ਼ੀ ਦੀ ਹਾਲਤ 'ਚ ਡਿੱਗੇ ਸਾਹਿਬਜ਼ਾਦੇ। ਉਹਨਾਂ ਨੂੰ ਜੇਲ੍ਹ ਖਾਨੇ 'ਚ ਲਿਜਾ ਕੇ ਦੁੱਧ ਦੇ ਵਿੱਚ ਘਿਓ ਪਾ ਕੇ ਹਕੀਮਾਂ ਨੇ ਸੁਰਜੀਤ ਕੀਤਾ। ਤੀਸਰੇ ਦਿਨ ਉਹਨਾਂ ਨੂੰ ਸੂਬਾ ਸਰਹੰਦ ਦੀ ਅਦਾਲਤ 'ਚ ਪੇਸ਼ ਕੀਤਾ। ਸੂਬਾ ਸਰਹੰਦ ਨੇ ਕਿਹਾ, ਬੱਚਿਓ, ਤੁਹਾਨੂੰ ਜ਼ਿੰਦਗੀ ਮਿਲੀ ਹੈ, ਅੱਲਾਹ ਤਾਲਾ ਨੇ ਇੱਕ ਦਫਾ ਮੌਕਾ ਦਿੱਤਾ ਹੈ, ਤੁਸੀਂ ਗਾਂ ਦਾ ਖੂਨ ਪੀ ਕੇ ਤੇ ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦੇਵਾਂਗੇ, ਤੁਹਾਨੂੰ ਜਗੀਰਾਂ ਦੇਵਾਂਗੇ। ਤੋ ਸਾਹਿਬਜ਼ਾਦਿਆਂ ਦਾ ਜਵਾਬ ਸੀ ਕਿ ਨਾ ਹੂਰਾਂ ਨਾ ਤੇਰੀਆਂ ਜਗੀਰਾਂ, ਸਾਨੂੰ ਦੇ ਸਕਦਾ ਹੈ ਤੇ ਸਾਡੇ ਗੁਰੂ ਦਾਦੇ ਵਾਲੀ ਮੌਤ ਦੇ, ਅਸੀਂ ਤੇਰੀ ਮੌਤ ਕਬੂਲ ਕਰਦੇ ਹਾਂ, ਧਰਮ ਨਹੀਂ। ਧਰਮ ਸਾਡਾ ਖਾਲਸਾ ਹੈ ਤੇ ਖਾਲਸਾ ਧਰਮ ਅਸੀਂ ਤਿਆਗਣ ਨੂੰ ਤਿਆਰ ਨਹੀਂ। ਫਿਰ ਕਰੋ ਜਿਬਾ, ਇਨ ਮਾਰੋ ਜਾਨ ਦਾ ਹੁਕਮ ਹੋਇਆ ਕਿ ਜਿਬਾ ਕਰਕੇ ਮਾਰੋ। ਫਿਰ ਇਤਿਹਾਸਕਾਰ ਲਿਖਦਾ, ਹੂਤੋ ਉਹਾਂ ਥੇ ਛੁਰਾ ਵਾਰੋ ਦੇ ਗੋਡੇ ਹੇਠ ਕਰ ਜਿਬਾ ਡਾਰੋ, ਤੜਪ ਤੜਪ ਗਈ ਜਿੰਦ ਉਡਾਏ, ਇਹ ਸ਼ੀਂਹ ਖੋਰ ਦੋਏ ਦਏ ਕਤਲਾਏ। ਇੱਕ ਇਤਿਹਾਸਕਾਰ ਲਿਖਦਾ, ਅਦਮ ਤਬੇ ਤਲਵਾਰ ਚਲਾਈ, ਸਿਰ ਜੋਰਾਵਰ ਸਿੰਘ ਦਇਓ ਗਰਾਈ, ਬਹੁਰ ਦੂਸਰੇ ਵਾਰ ਪਰਹਾਰਾ, ਫਤਿਹ ਸਿੰਘ ਕੇ ਸੀਸ ਉਤਾਰਾ। ਕਰਮਵਾਰ ਉਮਰ ਦੇ ਲਿਹਾਜ਼ ਨਾਲ ਦੋਵਾਂ ਸਾਹਿਬਜ਼ਾਦਿਆਂ ਦੇ ਸੀਸ ਕਲਮ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀਆਂ ਯਾਤਨਾਵਾਂ ਦਿੱਤੀਆਂ, ਜੋ ਕੁਝ ਵੀ ਇਹਨਾਂ ਦੇ ਨਾਲ ਬੀਤਿਆ, ਉਹਦਾ ਬਦਲਾ ਬੰਦਾ ਸਿੰਘ ਬਹਾਦਰ ਨੇ ਚੱਪੜ ਚਿੜੀ ਦੇ ਮੈਦਾਨ 'ਚ ਲਿਆ। ਤੁਹਾਡੇ ਤੋਂ ਥੋੜੀ ਦੂਰ ਚੱਪੜ ਚਿੜੀ ਦੇ ਮੈਦਾਨ 'ਚ ਵਜ਼ੀਰ ਖਾਨ ਨੂੰ ਹਾਥੀ ਤੋਂ ਥੱਲੇ ਸੁੱਟ ਕੇ ਜ਼ਖਮੀ ਕਰਕੇ ਥੱਲੇ ਸੁੱਟਿਆ, ਫਿਰ ਵਹਿੜਕਿਆਂ ਦੇ ਪਿੱਛੇ ਬੰਨ੍ਹ ਕੇ ਚੌਦਾਂ ਕੋਹ ਧੂ ਕੇ ਘਸੀਟ ਕੇ ਲਗਿਆ ਸਰਹੰਦ ਦੇ ਵਿੱਚ, ਜਿੱਥੇ ਉਹਦੀਆਂ ਮਹਿਲ ਮਾੜੀਆਂ, ਜਿੱਥੇ ਉਹਦਾ ਰਾਜ ਭਾਗ ਸੀ, ਉੱਥੇ ਲਿਜਾ ਕੇ ਫਿਰ ਜੀਵਤ ਹੀ ਅਗਨੀ ਬੀਚ ਸਾੜਿਓ ਪਾਏ ਵਜੀਦਾ ਨੀਚ। ਉਸ ਵਜੀਦ ਖਾਨ ਨੀਚ ਨੂੰ ਅੱਗ 'ਚ ਜਿਉਂਦੇ ਨੂੰ ਸਾੜਿਆ ਤੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ। ਮਾਤਾ ਸੁੰਦਰੀ ਜੀ ਨੇ ਇੱਕ ਚਿੱਠੀ ਲਿਖੀ ਬੰਦਾ ਸਿੰਘ ਬਹਾਦਰ ਨੂੰ, ਉਹਦੇ ਵਿੱਚ ਲਿਖ ਲਿਆ ਕਿ ਕਾਰਜ ਤੁਮਨੇ ਬਹੁ ਕਰੇ ਗੁਰ ਘਰ ਕੇ ਭਾਰੇ, ਅਰ ਸਹਾਇਤਾ ਪੰਥ ਕੀ ਤੁਮ ਕਰੀਏ ਪਾਰੇ, ਸਾਹਿਬਜ਼ਾਦਿਓਂ ਕਾ ਲਿਓ ਤੁਮ ਬੈਰ ਕਰਾਰਾ, ਤੁਰਕਨ ਕੋ ਲੂਟ ਮਾਰ ਕੇ ਹਿੰਦੁਆਇਨ ਪਾਰਾ। ਮਾਤਾ ਜੀ ਨੇ ਅਸੀਸ ਦਿੱਤੀ। ਬੰਦਾ ਸਿੰਘ ਬਹਾਦਰ ਨੇ ਸੱਤ ਸਦੀਆਂ ਦੀ ਗੁਲਾਮੀ ਖਤਮ ਕਰਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਜੜ੍ਹਾਂ ਪੁੱਟ ਦਿੱਤੀਆਂ ਮੁਗਲ ਸਮਰਾਟ ਦੀਆਂ। ਇਹ ਸ਼ਹਾਦਤ ਸੀ ਜਿਹੜੀ ਗੁਰੂ ਨਾਨਕ ਦੀ ਸਰਕਾਰ ਵੱਲ, ਜਿਹੜੀ ਜਿਹੜੀ ਸਰਕਾਰ ਨੂੰ ਚਲਾਉਣ ਵਾਲਿਆਂ ਦੀ ਰਾਜਨੀਤੀ ਸੀ, ਸੱਚੀ ਰਾਜਨੀਤੀ, ਅਕਾਲ ਪੁਰਖ ਦੀ ਰਾਜਨੀਤੀ, ਜਿਨ੍ਹਾਂ ਨੇ ਝੂਠੀਆਂ ਪਾਤਸ਼ਾਹੀਆਂ ਖਤਮ ਕਰਕੇ ਤੇ ਸਿੱਖ ਰਾਜ ਕਾਇਮ ਕੀਤਾ। ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਦਸਮ ਪਾਤਸ਼ਾਹ ਨੇ ਕਿਰਪਾ ਕੀਤੀ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਨੇ ਬਲ ਬਖਸ਼ਿਆ ਸਾਹਿਬਜ਼ਾਦਿਆਂ ਨੂੰ ਸੱਤ ਸਾਲ ਤੇ ਨੌ ਸਾਲ ਦੀ ਉਮਰ 'ਚ। ਅੱਜ ਤੁਸੀਂ ਆਪਣੇ ਬੱਚਿਆਂ ਵੱਲ ਧਿਆਨ ਮਾਰੋ ਕਿ ਕੋਈ ਏਡਾ ਵੱਡਾ ਫੈਸਲਾ ਲੈ ਸਕਦੇ ਨੇ? ਜਿੱਡਾ ਵੱਡਾ ਫੈਸਲਾ ਉਹਨਾਂ ਨੇ ਲਿਆ, ਉਹਨਾਂ ਦੀ ਕਿਰਪਾ ਨਾਲ ਸਾਡੇ ਸਿਰਾਂ ਤੇ ਦਸਤਾਰਾਂ ਨੇ। ਉਹਨਾਂ ਦੀ ਸ਼ਹਾਦਤ ਦਾ ਸਦਕਾ ਖਾਲਸਾ ਧਰਮ ਜਿਉਂਦਾ ਹੈ। ਇੱਕ ਜਿਹੜੇ ਕਵੀ ਸਨ, ਉਹ ਸਮਕਾਲੀ ਕਵੀ ਜਿਹੜਾ ਨੇ ਚਮਕੌਰ ਦੇ ਪਿੰਡ ਵਿੱਚ ਸਾਹਿਬਜ਼ਾਦਿਆਂ ਨਾਲ ਰਾਤ ਕੱਟੀ, ਉਹ ਲਿਖਦੇ, ਧੰਨ ਧੰਨ ਗੁਰਦੇਵ ਸੁਤ ਤਨ ਕੋ ਲੋਭ ਨਾ ਕੀਨ, ਧਰਮ ਰਾਖ ਕਲ ਸਿਉ ਗਏ ਦਾਦੇ ਸਿਉ ਜਸਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ ਤਈ ਲੋਕ ਜਸਲੀਨ। ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰਿਆਂ ਨੇ ਵੀ ਉਸੇ ਤਰ੍ਹਾਂ ਕੀਤਾ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦੇ ਦਿੱਤਾ, ਸਿਦਕ ਨਹੀਂ ਦਿੱਤਾ। ਤੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਦਕਾ ਅੱਜ ਅਸੀਂ ਇਹ ਖਾਲਸਾ ਧਰਮ ਵਿੱਚ ਪ੍ਰਵੇਸ਼ ਪਾਈ ਬੈਠੇ ਹਾਂ। ਪਰ ਇਹ ਅਸੀਂ ਆਪਣੀ ਅੰਦਰ ਅੰਤਰਾਤਮੇ ਝਾਤੀ ਮਾਰ ਕੇ ਦੇਖਣਾ ਹੈ ਕਿ ਅਸੀਂ ਕਿੱਥੇ ਖੜੇ ਹਾਂ, ਸਾਡੇ ਜ਼ਿੰਮੇਵਾਰੀਆਂ ਕੀ ਨੇ, ਸਾਡੇ ਫਰਜ਼ ਕੀ ਨੇ। ਸਾਡੀ ਉਹ ਗੁਰੂ ਨਾਨਕ ਦੀ ਸਰਕਾਰ ਜਿਹੜੀ ਢਾਈ ਸੌ ਸਾਲ ਲਾ ਕੇ ਸ਼ਹੀਦੀਆਂ ਦੇ ਕੇ ਗੁਰੂ ਸਾਹਿਬ ਨੇ ਬਣਾਈ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਦੋ ਸੌ ਉਨਤਾਲੀ ਸਾਲ ਬਣਦੇ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਜਿਹ 'ਚ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਇੱਕ ਸਦੀ ਦਾ ਸਮਾਂ ਹੈ। ਇਹ ਧੱਕੇ ਨਾਲ ਸ਼ਹਾਦਤਾਂ ਨਹੀਂ ਹੋਈਆਂ, ਇਹ ਬਕਾਇਦਾ ਸੋਚ ਸਮਝ ਕੇ ਵਿਚਾਰਧਾਰਾ ਨੂੰ ਜਿਉਂਦਾ ਰੱਖਣ ਲਈ ਸ਼ਹਾਦਤਾਂ ਹੋਈਆਂ। ਉਹ ਵਿਚਾਰਧਾਰਾ ਸੀ ਗੁਰੂ ਨਾਨਕ ਸਾਹਿਬ ਜੀ ਦੀ ਸੋਚ, ਦਰਗਾਹ ਦੀ ਬਾਣੀ, ਜਿਹਦੇ ਲਈ ਗੁਰੂ ਰਾਮਦਾਸ ਜੀ ਆਪਣੀ ਗਵਾਹੀ ਦਿੰਦੇ ਨੇ ਗੁਰਬਾਣੀ 'ਚ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ, ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੀਸਰੇ ਪਾਤਸ਼ਾਹ ਫਰਮਾਉਂਦੇ ਨੇ, ਜਿਨ੍ਹਾਂ ਦਾ ਅਸੀਂ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਮਨਾ ਕੇ ਹਟੇ ਹਾਂ। ਸ਼ਤਾਬਦੀਆਂ ਹੀ ਮਨਾ ਨਹੀਂ ਪਾਏ, ਉੱਤੋਂ ਦੀ ਨਿਕਲ ਗਿਆ ਦਰਜਨਾਂ ਦੇ ਦਰਜਨਾਂ। ਤਿੰਨ ਸੌ ਸਾਲਾਂ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਸ਼ਤਾਬਦੀਆਂ, ਦਰਜਨ ਦੇ ਕਰੀਬ ਸ਼ਤਾਬਦੀਆਂ ਨਿਕਲੀਆਂ, ਸਾਡੀ ਕੌਮ ਨੂੰ ਪਤਾ ਹੀ ਨਹੀਂ ਲੱਗਾ। ਸਾਡੇ ਲੀਡਰਾਂ ਦੀਆਂ ਹਰਾਮਖੋਰੀਆਂ ਕਰਕੇ ਸਾਨੂੰ ਕੁਝ ਨਹੀਂ ਪ੍ਰਾਪਤ ਹੋਇਆ, ਕੋਈ ਜਾਣਕਾਰੀ ਨਹੀਂ ਮਿਲੀ। ਤੀਸਰੇ ਪਾਤਸ਼ਾਹ ਜਿਨ੍ਹਾਂ ਨੂੰ ਭੱਟ ਬਾਣੀ ਦੇ ਵਿੱਚ ਬੜੀ ਉਪਮਾ ਦਿੱਤੀ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਵਜਨ ਭਲ ਉਹਨਾਂ ਜੋ ਗਾਵੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਭੱਟ ਜੀ ਕਹਿੰਦੇ ਨੇ ਕਿ ਕੋਈ ਸੂਰਜ ਦੀਆਂ ਕਿਰਨਾਂ ਗਿਣ ਸਕਦਾ, ਚੰਦਰਮਾ ਦੀਆਂ ਕਿਰਨਾਂ ਗਿਣ ਸਕਦਾ, ਸਮੁੰਦਰ ਦਾ ਢਿੱਡ ਨਾਪ ਸਕਦਾ, ਕੋਈ ਸ਼ਿਵ ਜੀ ਵਰਗੀ ਸਮਾਧੀ ਲਾ ਸਕਦਾ, ਪਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਏ, ਤੇਰੇ ਗੁਣਾਂ ਦਾ ਅੰਤ ਨਹੀਂ। ਗੁਰੂ ਤੀਸਰੇ ਪਾਤਸ਼ਾਹ ਨੇ ਵੀ ਸਾਨੂੰ ਇਹੀ ਕਿਹਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਤੋ ਅਸੀਂ ਸਾਡੇ ਸਿਰ ਤੇ ਜ਼ਿੰਮੇਵਾਰੀਆਂ ਨੇ। ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਦਸ ਦਸ ਰੁਪਈਏ, ਸੌ ਸੌ ਰੁਪਈਆ ਮੱਥਾ ਟੇਕਦੇ ਹੋ ਗੁਰੂ ਅੱਗੇ। ਹਰਿਮੰਦਰ ਸਾਹਿਬ ਜਾ ਕੇ ਸਾਡੀ ਪ੍ਰਬੰਧਕ ਕਮੇਟੀ ਦਾ ਪੰਦਰਾਂ ਅਰਬ ਰੁਪਈਏ ਦਾ ਬਜਟ ਆ, ਸੌ ਸਾਲ ਹੋ ਚੁੱਕੇ ਨੇ ਕਮੇਟੀ ਬਣੀ ਨੂੰ, ਪਰ ਸਾਡੇ ਕਿਸੇ ਗਰੀਬ ਬੱਚੇ ਨੂੰ ਉਹਨਾਂ ਪੜ੍ਹਾਇਆ ਨਹੀਂ, ਕਿਸੇ ਗਰੀਬ ਬੱਚੇ ਨੂੰ ਅਫਸਰ ਨਹੀਂ ਬਣਾਇਆ, ਕਿਸੇ ਦਾ ਬਿਮਾਰ ਦਾ ਇਲਾਜ ਨਹੀਂ ਕੀਤਾ, ਕਿਸੇ ਯਾਤਰੂ ਨੂੰ ਕਮਰਾ ਨਹੀਂ ਦਿੱਤਾ। ਇਹ ਪੈਸਾ ਕੇਵਲ ਤੇ ਕੇਵਲ ਰਾਜਨੀਤੀ ਤੇ ਲੱਗ ਰਿਹਾ। ਅਸੀਂ ਦੇਖ ਰਹੇ ਹਾਂ ਕਿ ਬਹਾਨਿਆਂ ਦੇ ਨਾਲ ਪੈਸਾ ਖਿੱਚਿਆ ਜਾ ਰਿਹਾ, ਪਰ ਉੱਤੇ ਕੁੰਡਾ ਕੋਈ ਨਹੀਂ। ਜਿਹੜਾ ਕੁੰਡਾ ਸੀ ਪੰਥ ਦੇ ਗ੍ਰੰਥ ਦਾ, ਉਹਨੂੰ ਨੌਕਰ ਬਣਾ ਲਿਆ। ਉਹ ਪੁੱਛ ਨਹੀਂ ਸਕਦੇ, ਹਿੰਮਤ ਨਹੀਂ ਕਰ ਸਕਦੇ ਲੀਡਰਾਂ ਨੂੰ ਕਿ ਤੁਸੀਂ ਇਹ ਪੈਸਾ ਕਿੱਥੇ ਵਰਤਿਆ। ਕਦੀ ਕਦੀ ਬਣਾਇਆ ਸ਼ਾਮਿਆਨਾ, ਬਾਰਾਂ ਕਰੋੜ ਦਾ ਬਿੱਲ ਲੈ ਗਏ। ਪਾਣੀ ਆ ਗਿਆ ਉੱਤੇ, ਉੱਤੇ ਫੱਟੇ ਵਿਛਾ ਕੇ ਗੱਦੇ ਵਿਛਾ ਲਏ, ਚਾਰ ਕਰੋੜ ਦਾ ਹੋਰ ਬਿੱਲ ਪਾ ਦਿਓ, ਸੋਲਾਂ ਕਰੋੜ ਲੈ ਲਿਆ। ਤਿੰਨ ਕਰੋੜ ਦੀਆਂ ਲਾਈਟਾਂ ਲੱਗੀਆਂ, ਤੇਰਾਂ ਕਰੋੜ ਦਾ ਬਿੱਲ ਪਾਤਾ, ਕੋਈ ਪੁੱਛਣ ਵਾਲਾ ਨਹੀਂ। ਬਾਰਾਂ ਕਰੋੜ ਬਾਰਾਂ ਕਰੋੜ ਦਾ ਕਿੱਲਾ ਜਿਹੜਾ ਉਹ ਇੱਕ ਪੰਜਾਹ ਲੱਖ ਦੇ ਕਿੱਲੇ ਨਾਲ ਤਬਾਦਲਾ ਕਰਕੇ ਤੇ ਮਲਾਈਆਂ ਖਾ ਗਏ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਤੋ ਸਾਧ ਸੰਗਤ ਜੀ, ਮੈਂ ਥੋੜੇ ਦਿਨ ਪਹਿਲਾਂ, ਅੱਜ ਮੈਨੂੰ ਯਾਦ ਆ ਰਿਹਾ, ਜਦੋਂ ਤ੍ਰਿਪੁਤੀ ਮੰਦਿਰ ਦੇ ਵਿੱਚ ਜਿਹੜੇ ਲੱਡੂ ਵਿਕਦੇ ਨੇ ਪ੍ਰਸ਼ਾਦ ਦੀ ਤਰ੍ਹਾਂ, ਉਹਨਾਂ ਦਾ ਜਦੋਂ ਕਿਸੇ ਸ਼ਰਧਾਲੂ ਨੇ ਐਪ ਦੇ ਵਿੱਚ, ਲੈਬ ਦੇ ਵਿੱਚ ਜਾ ਕੇ ਟੈਸਟ ਕਰਵਾਇਆ ਤੇ ਉਹ ਚੋਂ ਚਰਬੀ ਨਿਕਲੀ ਜਾਨਵਰਾਂ ਦੀ। ਆ ਸਾਰੇ ਹਿੰਦੁਸਤਾਨ 'ਚ ਰੌਲਾ ਪਿਆ ਤੇ ਆਪਣਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਕੋਲੇ ਇਹ ਲੱਗੀ ਹੋਈ ਹੈ, ਪਟੀਸ਼ਨ ਲੱਗੀ ਹੋਈ। ਮੰਦਰ ਹਿੰਦੂਆਂ ਦਾ, ਘਿਓ ਵੇਚਣ ਵਾਲੇ ਹਿੰਦੂ, ਤੇ ਵਿੱਚੋਂ ਚਰਬੀ ਨਿਕਲਦੀ ਪਈ ਹੈ। ਜਿਹੜੇ ਗਾਂ ਦੇ ਮਾਮੇ ਬਣੇ ਫਿਰਦੇ ਆ, ਕਹਿੰਦੇ ਗਾਂ ਹੀ ਸਾਡੀ ਮਾਤਾ, ਉਹਦੀ ਚਰਬੀ ਉਹ ਚੋਂ ਨਿਕਲੀ, ਮੱਛੀ ਦਾ ਤੇਲ ਉਹ ਚੋਂ ਨਿਕਲਿਆ। ਮੈਂ ਬੜੇ ਦਿਨਾਂ ਦੇ ਦੁਹਾਈ ਪਾ ਰਿਹਾ ਪ੍ਰਬੰਧਕ ਕਮੇਟੀ ਨੂੰ, ਤੁਹਾਡਾ ਕਿਉਂ ਦਿਮਾਗ ਖਰਾਬ ਹੋ ਗਿਆ? ਵੇਰਕਾ ਡੇਅਰੀ ਛੱਡ ਕੇ ਪੂਨੇ ਤੋਂ ਘਿਓ ਮੰਗਾਉਂਦੇ ਹੋ, ਉੱਤਰਾਖੰਡ ਚੋਂ ਘਿਓ ਮੰਗਾਉਂਦੇ ਹੋ, ਅਖੇ ਸਸਤਾ। ਤੁਸੀਂ ਪੜ੍ਹੇ ਲਿਖੇ ਸਿਆਣੇ ਹੋ, ਵੇਰਕਾ ਡੇਅਰੀ ਤੋਂ ਸਸਤਾ ਘਿਓ ਲੈ ਕੇ ਤੇ ਪੂਨੇ ਤੋਂ ਇਹਨੂੰ ਆ ਸਕਦਾ?
ਉੱਤਰਾਖੰਡ ਤੋਂ ਇਹਨੂੰ ਆ ਸਕਦਾ? ਉੱਥੋਂ ਤੇ ਲੱਖਾਂ ਰੁਪਏ ਤੇ ਜਿਹੜੇ ਟੋਲ ਟੈਕਸ ਲੱਗੇ ਨੇ, ਉਹਨਾਂ ਦਾ ਟੈਕਸ ਹੈ, ਲੱਖਾਂ ਰੁਪਏ ਟਰੱਕ ਦਾ ਕਿਰਾਇਆ। ਫਿਰ ਜਿਹੜਾ ਟੀਨ ਹੈ, ਉਹ ਚੋਂ ਬਾਰਾਂ ਕਿਲੋ ਦਾ ਵਜ਼ਨ ਨਿਕਲਦਾ। ਫਿਰ ਜਿਹੜਾ ਘਿਓ, ਉਹ ਚ ਮੁਸ਼ਕ ਮਾਰਦਾ ਪਿਆ। ਅਸੀਂ ਪ੍ਰਸ਼ਾਦ ਉਹ ਚੋਂ ਬਣਾਉਂਦੇ ਆ। ਪ੍ਰਸ਼ਾਦ ਦੀ ਕਮਾਈ ਗੋਲਕ ਤੋਂ ਜ਼ਿਆਦਾ ਲੰਗਰ ਦੇ ਵਿੱਚ ਉਹਨੂੰ ਵਰਤਦੇ ਹਾਂ ਅਸੀਂ। ਸਾਡੇ ਚਾਰ ਸੌ ਗੁਰਦੁਆਰੇ ਨੇ, ਟਰੱਕਾਂ ਤੇ ਘਿਓ ਆਉਂਦਾ। ਕੇਵਲ ਇਹ ਖੇਹ ਖਾਣ ਲਈ, ਕੇਵਲ ਇਹ ਕਮਿਸ਼ਨ ਖਾਣ ਲਈ ਕਿੱਥੋਂ ਘਿਓ ਮੰਗਾਉਂਦੇ ਨੇ? ਜਿਹੜਾ ਪਾਲਮੋਲਿਨ ਦਾ, ਸਾਨੂੰ ਤੇ ਪਤਾ ਲੱਗਾ ਪਾਲਮੋਲਿਨ ਦਾ ਬਣਿਆ, ਪਰ ਪਾਲਮੋਲਿਨ ਦਾ ਜਿਹੜਾ ਵੀ ਘਿਓ ਜਿਸ ਤਰ੍ਹਾਂ ਦਾ ਹੋਊਗਾ, ਉਹਦਾ ਰਿਜ਼ਲਟ ਇਹੋ ਜਿਹਾ ਹੋ ਜਿਹੜਾ ਅਸੀਂ ਤ੍ਰਿਪਤੀ ਮੰਦਰ ਦਾ ਦੇਖ ਰਹੇ। ਤੇ ਇਹ ਸਾਡੇ ਲੀਡਰਾਂ ਨੂੰ ਪਤਾ ਨਹੀਂ ਕਿਉਂ ਇਹਨਾਂ ਦਾ ਦਿਮਾਗ ਖਰਾਬ ਹੋਇਆ, ਥੋੜੀ ਜਿਹੀ ਕਮਿਸ਼ਨ ਖਾਣ ਬਦਲੇ ਸੰਗਤ ਨਾਲ ਧਰੋਹ ਕਰ ਰਹੇ ਨੇ, ਗੁਰੂ ਨਾਲ ਧਰੋਹ ਕਰ ਰਹੇ ਨੇ। ਇਹ ਸਰਕਾਰੀ ਡੇਅਰੀ ਆ ਵੇਰਕੇ ਦੀ, ਅਸੀਂ ਇਹਦੀ ਧੌਣ ਫੜ ਸਕਦੇ ਹਾਂ ਜੇ ਗਲਤ ਹੋਵੇ ਤੇ, ਪਰ ਪੂਨੇ ਜਾ ਕੇ ਕਿਹਨੂੰ ਫੜਾਂਗੇ? ਉੱਤਰਾਖੰਡ ਜਾ ਕੇ ਕਿਹਨੂੰ ਫੜਾਂਗੇ? ਇੱਕ ਭਾਜਪਾ ਦਾ ਮਿਨਿਸਟਰ, ਉਹ ਇਹਨਾਂ ਦਾ ਠੇਕੇਦਾਰ, ਉਹਨੂੰ ਇਹ ਪੈਸੇ ਲੈਣ ਦੇਣ ਕਰਕੇ ਤੋਂ ਉਹਦਾ ਘਿਓ ਚੁੱਕ ਰਹੇ ਨੇ। ਜਿਸ ਤਰ੍ਹਾਂ ਦਾ ਦੇ ਰਿਹਾ, ਉਸ ਤਰ੍ਹਾਂ ਦਾ ਸੰਗਤ ਖਾਈ ਜਾ ਰਹੀ। ਇਹ ਧਰੋਹ ਆ ਕੌਮ ਨਾਲ। ਇਹ ਅਠਾਰਾਂ ਚੌਦਾਂ ਸਾਲ ਹੋ ਚੱਲੇ ਇਲੈਕਸ਼ਨ ਨੂੰ, ਆਪਣਾ ਵਿਚਾਰ ਕਰੋ। ਅਸੀਂ ਤੇ ਹੁਣ ਚੱਲੇ ਚੱਲੇ ਆ, ਸਾਡੀ ਤੇ ਉਮਰ ਬੀਤ ਗਈ। ਆਉਣ ਵਾਲੇ ਭਵਿੱਖ ਨੂੰ ਸੰਭਾਲੋ। ਸਾਡੇ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਮਿਲੇ, ਸਾਡੇ ਗਰੀਬ ਬੱਚੇ ਜਿਹੜੇ ਲੋੜਵੰਦ ਬੱਚੇ ਨੇ, ਜਿਹੜੇ ਮੈਰਿਟ ਤੇ ਆਉਂਦੇ ਨੇ, ਉਹਨਾਂ ਨੂੰ ਅਸੀਂ ਪੜ੍ਹਾ ਸਕੀਏ, ਅਫਸਰ ਬਣਾ ਸਕੀਏ। ਸਾਡੇ ਗਰੀਬ ਦਾ, ਕਿਸੇ ਸਿੱਖ ਦਾ ਇਲਾਜ ਹੋ ਸਕੇ, ਯਾਤਰੂ ਨੂੰ ਕਮਰਾ ਮਿਲ ਸਕੇ, ਗੁਰੂ ਦੀਆਂ ਜ਼ਮੀਨਾਂ ਦੇ ਤਬਾਦਲੇ ਨਾ ਹੋਣ। ਅੰਬ ਸਾਹਿਬ ਦੀ ਜ਼ਮੀਨ ਦਾ ਬਾਰਾਂ ਏਕੜ ਦਾ ਨਿਲਾਮੀ ਦਾ ਨੋਟਿਸ ਪਿਛਲੇ ਸਾਲ ਨਿਕਲਿਆ ਸੀ, ਰੋਕਿਆ। ਜਿਹੜੀ ਜਿਹੜੀ ਐਰੋ ਸਿਟੀ ਦੇ ਵਿੱਚ ਗਿਆਰਾਂ ਏਕੜ ਜ਼ਮੀਨ, ਉਹਦਾ ਨਿਲਾਮ ਨਿਲਾਮੀ ਦਾ ਨੋਟਿਸ ਨਿਕਲਿਆ ਪੰਜਾਬੀ ਟ੍ਰਿਬਿਊਨ 'ਚ। ਇਹ ਅਸੀਂ ਜੋ ਕੁਝ ਵੀ ਦੇਖ ਰਹੇ ਹਾਂ, ਸਭ ਤੋਂ ਸਾਡਾ ਨੁਕਸਾਨ ਹੋਇਆ ਜਿਹੜੇ ਪੁਰਾਤਨ ਗ੍ਰੰਥ ਇਹਨਾਂ ਨੇ ਕਿਸੇ ਏਜੰਸੀ ਨੂੰ ਦੇ ਦਿੱਤੇ। ਸਾਡੇ ਕੋਲ ਕੋਈ ਪੁਰਾਤਨ ਗ੍ਰੰਥ ਨਹੀਂ ਰਹਿ ਗਿਆ। ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਾਰ-ਬਾਰ ਨਮਸਕਾਰ ਕਰਦਾ, ਜਦੋਂ ਮੈਨੂੰ ਉਹਨਾਂ ਦੀ ਸਾਖੀ ਯਾਦ ਆਉਂਦੀ, ਉਹਨਾਂ ਦੇ ਉਹ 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 ਇਤਿਹਾਸ ਯਾਦ ਆਉਂਦਾ। ਮੱਖਣ ਸ਼ਾਹ ਲਬਾਣਾ ਨੇ ਧੌਣ 'ਚ ਡੰਡੇ ਮਾਰ ਕੇ ਧੀਰਮਲ ਦੇ ਗੁਰੂ ਗ੍ਰੰਥ ਸਾਹਿਬ ਦੀ ਆਦਿ ਗ੍ਰੰਥ ਦੀ ਬੀੜ ਲੈ ਆਂਦੀ। ਉਹ ਬੀੜ ਲੈ ਕੇ ਲਿਆਏ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਤੇ ਮੱਥਾ ਟੇਕ ਕੇ ਕਿਹਾ, ਜੀ ਸੱਚੇ ਪਾਤਸ਼ਾਹ, ਮੈਂ ਬੀੜ ਲੈ ਆਇਆ ਆਦਿ ਗ੍ਰੰਥ ਦੀ। ਤੇ ਗੁਰੂ ਸਾਹਿਬ ਉਹਦੇ ਨਾਲ ਬਹੁਤ ਨਾਰਾਜ਼ ਹੋਏ ਕਿ ਜਿੱਦਾਂ ਲੈ ਕੇ ਆਏ ਉਦਾਂ ਧੀਰਮਲ ਨੂੰ ਦੇ ਕੇ ਆਏ, ਉਹਨਾਂ ਦੀ ਆ, ਸਾਡੀ ਨਹੀਂ, ਉਹਨਾਂ ਨੂੰ ਦੇ ਆਓ। ਉਹੋ ਬੀੜ ਬਚੀ ਅੱਜ ਪੁਰਾਣੀ। ਅੱਜ ਸਾਡਾ ਕੋਈ ਪੁਰਾਤਨ ਗ੍ਰੰਥ ਨਹੀਂ ਜੇ ਬਚਿਆ। ਅਠਾਈ ਹੁਕਮਨਾਮੇ ਗੁਰੂ ਸਾਹਿਬਾਂ ਦੇ ਅਸਲ ਸਾਨੂੰ ਨਹੀਂ ਬਚੇ।
ਦੋ ਖਰੜੇ ਜਨਮ ਸਾਖੀਆਂ ਦੇ ਨਹੀਂ ਮਿਲ ਰਹੇ, ਦੋ ਦਸਮ ਗ੍ਰੰਥ ਦੀਆਂ ਪੁਰਾਤਨ ਬੀੜਾਂ ਨਹੀਂ ਮਿਲ ਰਹੀਆਂ, ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ ਨਹੀਂ ਮਿਲ ਰਹੀ ਜਿਹੜੀ ਸੋਨੇ ਦੀ ਸ਼ਾਹੀ ਬਣਾ ਕੇ ਲਈ। ਅੱਜ ਇਹ ਜਿਹੜੇ ਗ੍ਰੰਥ ਕਿੱਥੋਂ ਗਾਇਬ ਹੋਏ? ਗੁਰੂ ਰਾਮਦਾਸ ਰੈਫਰੈਂਸ ਲਾਇਬ੍ਰੇਰੀ ਚੋਂ। ਇਹ ਗ੍ਰੰਥ ਐਡੇ ਐਡੇ ਆਕਾਰ ਦੇ ਜਿਹੜੇ ਹੱਥਾਂ ਨਾਲ ਲਿਖੇ, ਉਦੋਂ ਕਾਗਜ਼ ਪਤਾ ਨਹੀਂ ਕਿਸ ਤਰ੍ਹਾਂ ਪੈਦਾ ਕੀਤਾ, ਉਦੋਂ ਪਤਾ ਨਹੀਂ ਕਿਸ ਤਰ੍ਹਾਂ ਸ਼ਾਹੀਆਂ ਬਣਾਈਆਂ। ਲੜਾਈਆਂ ਦੇ ਵਿੱਚ ਬਾਬਾ ਹਰਦਾਸ ਸਿੰਘ ਜੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਨੰਦੇੜ ਤੋਂ ਆਏ ਤੇ ਬਜਵਾੜੇ ਦੇ ਕਿਲੇ 'ਚ ਸ਼ਹੀਦ ਹੋਏ। ਇਹ ਪੁਰਾਤਨ ਸਿੱਖਾਂ ਦੀਆਂ ਕਮਾਈਆਂ ਅੱਜ ਰੁੜ ਗਈਆਂ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਬੈਠਾ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਅਸੀਂ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਛਪਾਈ 'ਚ ਗਲਤੀਆਂ ਆ ਰਹੀਆਂ, ਇਹਨਾਂ ਨੂੰ ਅਸੀਂ ਕਿਵੇਂ ਕੱਢਾਂਗੇ? ਜਿਹੜੇ ਪੁਰਾਤਨ ਸਰੂਪ ਨੇ ਉਹ ਸਾਡੇ ਸਾਹਮਣੇ ਨਹੀਂ ਹੋਣਗੇ, ਅਗਵਾਈ ਕਿਹਦੇ ਤੋਂ ਲਵਾਂਗੇ? ਅਸੀਂ ਨੁਕਸਾਨ ਕਰਵਾ ਰਹੇ ਹਾਂ ਆਪਣਾ। ਮੈਂ ਅਕਾਲ ਤਖਤ ਦੇ ਗ੍ਰੰਥੀਆਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ ਵੀ ਜੇ ਮੈਂ ਗਲਤ ਹਾਂ ਤੇ ਮੈਨੂੰ ਅਕਾਲ ਤਖਤ ਤੇ ਤਲਬ ਕਰੋ, ਨਹੀਂ ਤੇ ਮੇਰੇ ਨਾਲ ਪ੍ਰੈਸ ਕਾਨਫਰੰਸ ਕਰਕੇ ਪੁੱਛੋ ਇਹਨਾਂ ਲੀਡਰਾਂ ਨੂੰ ਇਹ ਗ੍ਰੰਥ ਕਿੱਥੇ ਗਏ। ਤੁਸੀਂ ਛੱਤੀ ਸਕੱਤਰ ਹੋ, ਲੱਖ ਲੱਖ ਰੁਪਇਆ ਤਨਖਾਹ, ਇਨੋਵਾ ਗੱਡੀਆਂ, ਡਰਾਈਵਰ, ਲਾਂਗਰੀ, ਸੇਵਾਦਾਰ, ਕੋਠੀਆਂ ਤੁਹਾਨੂੰ ਮਿਲੀਆਂ, ਇਹਦਾ ਜਵਾਬ ਕੌਣ ਦਊ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਗਏ? ਪੁਰਾਤਨ ਸਰੂਪ ਸਾਨੂੰ ਨਹੀਂ ਮਿਲ ਰਹੇ। ਇਹ ਗੁਰੂ ਘਰ ਨੂੰ ਬਚਾ ਲਈਏ। ਇੱਕ ਇਹ ਇਹ ਸਭ ਤੋਂ ਵੱਡਾ ਇਲਾਜ ਇਹਦਾ ਹੈ, ਕਮੇਟੀ ਨੂੰ ਚੇਂਜ ਕਰ ਦਿਓ, ਚੰਗੇ ਉਮੀਦਵਾਰ ਉੱਥੇ ਭੇਜੋ ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਆਪਣਾ ਸਰਮਾਇਆ ਸੰਭਾਲ ਸਕੀਏ, ਆਪਣੀ ਨੌਜਵਾਨ ਪੀੜ੍ਹੀ ਜਿਹੜੀ ਅਗਲੀ ਪਨੀਰੀ ਆ, ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇ ਸਕੀਏ, ਗਰੀਬ ਨੂੰ ਇਲਾਜ ਦੇ ਸਕੀਏ, ਯਾਤਰੂ ਨੂੰ ਕਮਰਾ ਦੇ ਸਕੀਏ। ਹਰਿਮੰਦਰ ਸਾਹਿਬ ਜਿਹੜਾ ਟੂਰਿਸਟ ਸਪੋਟ ਬਣ ਚੁੱਕਾ, ਕੋਈ ਆ ਕੇ ਯੋਗਾ ਸਿਖਾ ਰਿਹਾ ਉੱਥੇ, ਕੋਈ ਆ ਕੇ ਨਮਾਜ਼ ਪੜ੍ਹ ਰਿਹਾ, ਇਹ ਕੀ ਇੰਤਜ਼ਾਮ ਨੇ? ਗੁਰੂ ਸਾਹਿਬ ਨੇ ਚਾਰ ਵਰਨਾਂ ਲਈ ਦਰਵਾਜ਼ੇ ਬਣਾਏ ਸੀ। ਉਹ ਬਣਾਏ ਸੀ ਕਿ ਚਾਰ ਵਰਨ ਆ ਸਕਦੇ, ਉਪਦੇਸ਼ ਲੈ ਸਕਦੇ। ਸਾਨੂੰ ਉਪਦੇਸ਼ ਹੋਣ ਦੇਣ ਵਾਲਿਆਂ ਨੂੰ ਲਈ ਨਹੀਂ ਸੀ ਬਣਾਏ। ਕੋਈ ਆਉਂਦਾ ਪਰਦੇਸਾਂ 'ਚ, ਉਹਨੂੰ ਸਾਡੇ ਧਰਮ ਦਾ ਗਿਆਨ ਨਹੀਂ। ਉਹ ਸਾੜੀਆਂ ਸਮੇਤ ਬੀਬੀਆਂ ਆਉਂਦੀਆਂ, ਸਰੋਵਰ 'ਚ ਵੜ ਜਾਂਦੀਆਂ ਨੇ, ਚੂਲੇ ਲੈ ਲੈ ਕੇ ਇਹਦੇ ਵਿੱਚ ਇਹ ਥੁੱਕਦੀਆਂ ਨੇ। ਇਹ ਸਾਡੇ ਪਤਾ ਨਹੀਂ ਇਹ ਕਿੱਥੇ ਸੇਵਾਦਾਰ ਬਰਛੇ ਲੈ ਲੈ ਕੇ ਕਿਹਨੂੰ ਡਰਾਉਂਦੇ ਰਹਿੰਦੇ ਨੇ। ਅਸੀਂ ਉੱਥੇ ਦੇਖਦੇ ਹਾਂ ਕਿ ਸੈਲਫੀਆਂ ਲੈ ਕੇ ਲੋਕ ਵਿਆਹ ਕਰਾ ਕੇ ਸੈਲਫੀਆਂ ਲੈ ਕੇ ਟੂਰਿਸਟ ਸਪੋਟ ਬਣਾਤਾ, ਅਧਿਆਤਮਕ ਪੱਖ ਉੱਥੋਂ ਮੁੱਕ ਚੁੱਕਾ। ਉਸ ਆਪਾਂ ਉਸ ਦਰ ਨੂੰ ਬਚੇ, ਉਸ ਸੱਚਖੰਡ ਨੂੰ ਬਚਾਈਏ। ਇਹ ਮੇਰੀਆਂ ਬੇਨਤੀਆਂ। ਮੈਂ ਨੌਜਵਾਨਾਂ ਨੂੰ ਬਹੁਤ ਵਧਾਈ ਦਿੰਦਾ। ਇਹ ਨੌਜਵਾਨ ਵੀਰ ਹੋਰ ਨੌਜਵਾਨਾਂ ਵੀਰਾਂ ਨੂੰ ਇੱਕ ਤੇ ਗੁਰਸਿੱਖੀ ਲਾਈਨ ਚ ਲਿਆਉਣ, ਦਸਮ ਪਾਤਸ਼ਾਹ ਦੇ ਚਰਨਾਂ ਨਾਲ ਲਾ ਕੇ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਤੋਂ ਕੁਰਬਾਨ ਹੋਣ ਲਈ ਪ੍ਰੇਰਨਾ ਦੇਣ, ਆਪਣੇ ਗੁਰੂਆਂ ਦੇ, ਆਪਣੇ ਸ਼ਹੀਦਾਂ ਦੇ ਦਿਨ ਮਨਾਉਣ ਤੇ ਇੱਕ ਆਪਣੀ ਇੱਕ ਨਹੀਂ ਇੱਕ ਜਿਹੜੀ ਆਪਣੀ ਸੁਭਾਅ ਨੂੰ ਚੇਂਜ ਕਰਨ। ਇਹ ਆਪਣੇ ਸੁਭਾਅ ਦੇ ਵਿੱਚ ਨਿਰੀ ਸੇਵਾ, ਜਿੱਥੇ ਕਿੱਥੇ ਦੇਖੋ ਲੰਗਰ ਲਾ ਦਿਓ, ਪਰ ਸਾਡਾ ਘਰ ਉਜੜਦਾ ਜਾ ਰਿਹਾ, ਸਾਡੇ ਗਰੀਬ ਬੱਚੇ ਈਸਾਈ ਬਣ ਰਹੇ ਨੇ।
ਅਸੀਂ ਉਹ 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 ਕਿਹਦਾ ਉਹ ਜਿਹੜੇ ਭਾਈ ਜੈਤਾ ਜੀ ਵਰਗੇ ਖੂਨ ਡੋਲ੍ਹ ਕੇ ਗਏ ਦਸਮ ਪਾਤਸ਼ਾਹ ਲਈ, ਉਹਨਾਂ ਦੇ ਬੱਚੇ ਅੱਜ ਨਕਲੀ ਡੇਰਿਆਂ ਦੇ ਗੁਰੂਆਂ ਦੀ ਰੌਣਕਾਂ ਵਧਾ ਰਹੇ ਨੇ ਡੇਰਿਆਂ ਦੀਆਂ। ਤੋ ਅਸੀਂ ਉਹਨਾਂ ਦਾ ਕੋਈ ਉਹਨਾਂ ਦੀ ਸੇਵਾ ਨਹੀਂ ਕਰ ਸਕੇ, ਉਹਨਾਂ ਨੂੰ ਗਲ ਨਾਲ ਨਹੀਂ ਲਾ ਸਕੇ। ਇਸ ਪਾਸੇ ਚੇਂਜ ਵਾਲੇ ਪਾਸੇ ਜ਼ਰੂਰ ਧਿਆਨ ਦਿਓ। ਇਹ ਮੇਰੀ ਹੱਥ ਜੋੜ ਕੇ ਬੇਨਤੀ, ਬੀਬੀਆਂ ਭੈਣਾਂ ਮਾਈ ਭਾਗੋ ਦੀਆਂ ਧੀਆਂ ਬਣ ਕੇ ਆਪਣਾ ਧਰਮ ਬਚਾਓ। ਤੁਹਾਡੀ ਸੈਂਟ ਪਰਸੈਂਟ ਵੋਟ ਬਣਨੀ ਆ ਤੇ ਪੋਲ ਹੋਣੀ ਆ, ਤੇ ਘਰਾਂ 'ਚ ਨਾ ਬੈਠੇ ਰਹੋ ਜੇ। ਜਿੱਦਣ ਵੋਟਾਂ ਪਾਉਣ ਦਾ ਮੌਕਾ ਮਿਲਿਆ, ਉਦਣ ਦਿਲ ਖੋਲ੍ਹ ਕੇ ਇਹਨਾਂ ਇਹ ਜਿਹੜੇ ਵਪਾਰੀ ਲੋਕ ਨੇ, ਜਿਹੜੇ ਕਰਤਾਰ ਤੋਂ ਬੇਮੁਖ ਲੋਕ ਨੇ, ਜਿਹੜੇ ਗੁਰੂ ਦੇ ਵਿਰੋਧੀ ਲੋਕ ਨੇ, ਜਿਹੜੇ ਗੁਰੂ ਘਰ ਨੂੰ ਖਾਣ ਡਏ ਨੇ ਤੇ ਉਹ ਤੋਂ ਡਰਦੇ ਨਹੀਂ, ਇਹਨਾਂ ਨੂੰ ਬਾਹਰ ਕਰੀਏ ਤੇ ਗੁਰੂ ਘਰ ਨੂੰ ਸੰਭਾਲੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।